ਅੱਜ ਤੋਂ ਅਮਰਨਾਥ ਦੀ ਪਵਿੱਤਰ ਗੁਫਾ ਲਈ ਯਾਤਰਾ ਸ਼ੁਰੂ ਹੋ ਗਈ। ਅੱਜ ਭਗਤਾਂ ਨੇ ਇੱਥੇ ਪਵਿੱਤਰ ਸ਼ਿਵਲਿੰਗ ਦੇ ਦਰਸ਼ਨ ਕੀਤੇ ਨੇ। ਇਸ ਦੌਰਾਨ ਗ੍ਰਹਿ ਮੰਤਰੀ ਰਾਜਨਾਥ ਸਿੰਘ ਵੀ ਸਵੇਰ ਵੇਲੇ ਦੀ ਪਹਿਲੀ ਪੂਜਾ ਦੇ ਵਿੱਚ ਸ਼ਾਮਲ ਹੋਏ। ਇਸ ਯਾਤਰਾ ਲਈ 6 ਵਜੇ ਪਹਿਲਗਾਮ ਅਤੇ ਬਾਲਟਾਲ ਦੇ ਰਸਤੇ ਤੋਂ ਅਮਰਨਾਥ ਗੁਫਾ ਲਈ ਜੱਥਾ ਰਵਾਨਾ ਹੋਇਆ ਸੀ। ਉੱਤਰਾਖੰਡ ਦੇ ਪਿਥੌਰਗੜ੍ਹ ਅਤੇ ਚਮੋਲੀ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੇ ਬਾਅਦ ਅਤੇ ਬੱਦਲ ਫਟਣ ਦੇ ਕਾਰਨ 15 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 20 ਦੇ ਕਰੀਬ ਲੋਕ ਲਾਪਤਾ ਦੱਸੇ ਜਾ ਰਹੇ ਨੇ। ਪੁਲਿਸ ਦੇ ਮੁਤਾਬਕ ਮਿੱਟੀ ਖਿਸਕਣ ਦੇ ਬਾਅਦ ਮਲਬੇ ਵਿੱਚ 30 ਲੋਕ ਫਸੇ ਹੋਏ ਨੇ। ਜ਼ਿਲ੍ਹਾ ਪ੍ਰਸ਼ਾਸਨ ਦੇ ਦਲਾਂ ਨੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ 4 ਲਾਸ਼ਾਂ ਨੂੰ ਬਾਹਰ ਕੱਢਿਆ ਹੈ। ਇਸ ਦੇ ਇਲਾਵਾ ਧਾਰਚੂਲਾ ਖੇਤਰ ਦੇ ਵਿੱਚ 3 ਪੁਲ ਵੀ ਵਹਿ ਗਏ ਨੇ। ਯਮੁਨੋਤਰੀ ਰਾਜਮਾਰਗ ਵੀ ਤਬਾਹ ਹੋ ਗਿਆ, ਜਿਸ ਨਾਲ ਆਵਾਜਾਈ ਤੇ ਅਸਰ ਪਿਆ ਹੈ। ਇਸ ਦੇ ਇਲਾਵਾ ਅਗਲੇ 72 ਘੰਟਿਆਂ ਦੇ ਵਿੱਚ ਵੀ ਮੀਂਹ ਪੈਣ ਨੂੰ ਲੈ ਕੇ ਨੈਨੀਤਾਲ, ਊਧਮ ਸਿੰਘ ਨਗਰ, ਚੰਪਾਵਤ, ਅਲਮੋੜਾ, ਪੌੜੀ, ਹਰਿਦੁਆਰ, ਟਹਿਰੀ ਅਤੇ ਦੇਹਰਾਦੂਨ ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਅਰੁਣਾਚਲ ਪ੍ਰਦੇਸ਼ ਦੇ ਭਾਲੁਕਪੋਂਗ ਦੇ ਵਿੱਚ ਲੈਂਡਸਲਾਈਡ ਅਤੇ ਭਾਰੀ ਮੀਂਹ ਦੇ ਕਾਰਨ ਖੁਫੀਆ ਵਿਭਾਗ ਦੇ 5 ਕਰਮੀਆਂ ਦੇ ਲਾਪਤਾ ਹੋਣ ਦੀ ਖਬਰ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ ਖੇਤਰ ਵਿੱਚ ਮੌਜੂਦ IB ਦਾ ਇੱਕ ਮਕਾਨ ਦੁਪਹਿਰ ਵੇਲੇ ਲੈਂਡਸਲਾਈਡ ਦੀ ਚਪੇਟ ਵਿੱਚ ਆ ਗਿਆ। ਇਸ ਦੇ ਇਲਾਵਾ ਕੁਦਰਤੀ ਆਪਦਾ ਦੇ ਕਾਰਨ ਖੇਤਰ ਦੇ ਵਿੱਚ ਮਹਿਲਾਵਾਂ ਤੇ ਬੱਚਿਆਂ ਸਮੇਤ ਘੱਟੋ-ਘੱਟ 10 ਲੋਕਾਂ ਦੀ ਮੌਤ ਹੋ ਗਈ ਹੈ। ਆਈ ਲਵ you ਸ਼ਬਦ ਨੂੰ ਲੈ ਕੇ ਸੁਪਰੀਮ ਕੋਰਟ ਨੇ ਇੱਕ ਅਹਿਮ ਟਿੱਪਣੀ ਕੀਤੀ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਜੇਕਰ ਕੋਈ ਮਹਿਲਾ ਕਿਸੇ ਨੂੰ ਆਈ ਲਵ you ਲਿਖਦੀ ਹੈ ਤਾਂ ਇਸ ਦਾ ਇਹ ਮਤਲਬ ਨਹੀਂ ਕਿ ਉਹ ਸਬੰਧ ਬਣਾਉਣ ਲਈ ਉਪਲਬਧ ਹੈ। ਇਹ ਮਾਮਲਾ ਡੇਰਾ ਸੱਚਾ ਸੌਦਾ ਦੇ ਪ੍ਰਮੁੱਖ ਬਾਬਾ ਗੁਰਮੀਤ ਰਾਮ ਰਹੀਮ ਉੱਤੇ ਲੱਗੇ ਰੇਪ ਦੇ ਆਰੋਪਾਂ ਦੀ ਸੁਣਵਾਈ ਦੇ ਦੌਰਾਨ ਆਇਆ ਹੈ। ਗੁਰਮੀਤ ਰਾਮ ਰਹੀਮ ਦੇ ਉੱਤੇ 17 ਸਾਲ ਪਹਿਲਾਂ ਰੇਪ ਦਾ ਇਲਜ਼ਾਮ ਲੱਗਾ ਸੀ। ਰਾਮ ਰਹੀਮ ਦੀ ਦਲੀਲ ਸੀ ਕਿ ਮਹਿਲਾ ਨੇ ਉਹਨਾਂ ਨੂੰ ਆਈ ਲਵ you ਕਹਿੰਦੇ ਹੋਏ ਚਿੱਠੀ ਲਿਖੀ ਸੀ। ਰਾਮ ਰਹੀਮ ਨੇ ਮਹਿਲਾ ਦੀ ਹੈਂਡਰਾਈਟਿੰਗ ਦੀ ਜਾਂਚ ਕਰਨ ਦੀ ਮੰਗ ਕੀਤੀ ਸੀ, ਪਰ ਸੁਪਰੀਮ ਕੋਰਟ ਨੇ ਚਿੱਠੀ ਅਤੇ ਮਹਿਲਾ ਦੀ ਹੈਂਡਰਾਈਟਿੰਗ ਦੀ ਜਾਂਚ ਦੀ ਮੰਗ ਠੁਕਰਾ ਦਿੱਤੀ। ਭਾਰਤ ਦੀ ਸਭ ਤੋਂ ਪੁਰਾਣੀ IIT ਖੁਸ਼ੀ ਦੇ ਫਾਰਮੂਲੇ ਨੂੰ ਖੋਜਣ ਦੇ ਵਿੱਚ ਜੁਟੀ ਹੋਈ ਹੈ। IIT Kharagpur ਇੱਕ ਅਜਿਹਾ ਲੈਬ ਬਣਾਏਗਾ ਜੋ ਖੁਸ਼ੀਆਂ ਦੇ ਫਾਰਮੂਲੇ ਨੂੰ ਇਜਾਦ ਕਰੇਗਾ। ਇਸ ਵਿਭਾਗ ਦਾ ਮਕਸਦ ਖੁਸ਼ੀਆਂ ਤੇ ਸਕਾਰਾਤਮਕਤਾ ਦੇ ਮਨੋਵਿਗਿਆਨ ਨੂੰ ਵਧਾਵਾ ਦੇਣਾ ਹੈ। ਟਾਈਮਜ਼ ਆਫ ਇੰਡੀਆ ਦੀ ਖਬਰ ਦੇ ਮੁਤਾਬਕ ਵਿਦਿਆਰਥੀ ਸੰਸਥਾਨ ਵਿੱਚ ਸਰਟੀਫਿਕੇਟ ਕੋਰਸ ਵੀ ਕਰ ਸਕਦੇ ਨੇ। ਰੱਖਿਆ ਮੰਤਰੀ ਮਨੋਹਰ ਪਾਰਿਕਰ ਨੇ ਕਿਹਾ ਕਿ 33 ਸਾਲ ਦੇ ਲੰਬੇ ਇੰਤਜ਼ਾਰ ਦੇ ਬਾਅਦ ਭਾਰਤੀ ਹਵਾਈ ਸੈਨਾ ਵਿੱਚ ਸ਼ਾਮਲ ਕੀਤਾ ਗਿਆ ਤੇਜਸ ਭਾਰਤ ਦੇ ਮਿੱਤਰ ਦੇਸ਼ਾਂ ਲਈ ਵੀ ਉਪਲਬਧ ਹੋਏਗਾ। ਪਾਰਿਕਰ ਨੇ ਕਿਹਾ ਕਿ ਸਾਲ 2025 ਤੱਕ ਹਵਾਈ ਸੈਨਾ ਵਿੱਚ 120 ਤੇਜਸ ਵਿਮਾਨਾਂ ਨੂੰ ਸ਼ਾਮਲ ਕੀਤਾ ਜਾਏਗਾ। ਸਮਲਿੰਗੀਆਂ ਤੇ ਟਰਾਂਸਜੈਂਡਰਾਂ ਦੇ ਸੰਭਾਲ ਉੱਤੇ ਸੰਯੁਕਤ ਰਾਸ਼ਟਰ ਵਿੱਚ ਹੋਏ ਮਤਦਾਨ ਵਿੱਚ ਭਾਰਤ ਨੇ ਹਿੱਸਾ ਨਹੀਂ ਲਿਆ, ਜਿਸ ਨੂੰ ਲੈ ਕੇ ਦੇਸ਼ ਦੇ ਵਿੱਚ LGBT ਅਧਿਕਾਰ ਕਾਰਜਕਰਤਾਵਾਂ ਨੇ ਤਿੱਖੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਨੇ। ਇਨ੍ਹਾਂ ਕਾਰਜਕਰਤਾਵਾਂ ਨੇ UN ਵਿੱਚ ਭਾਰਤ ਦੇ ਰੁਖ ਨੂੰ ਸ਼ਰਮਨਾਕ, ਨਿੰਦਣਯੋਗ ਅਤੇ ਦਿਲ ਤੋੜਨ ਵਾਲਾ ਕਰਾਰ ਦਿੱਤਾ ਹੈ।
ਕਈ ਸਾਲ ਪਹਿਲਾਂ ਗਲਤੀ ਨਾਲ ਪਾਕਿਸਤਾਨ ਚਲੇ ਗਈ ਅਤੇ ਪਿਛਲੇ ਸਾਲ ਅਕਤੂਬਰ ਵਿੱਚ ਵਾਪਸ ਆਈ ਭਾਰਤੀ ਮੂਲ ਦੀ ਗੂੰਗੀ ਬੋਲੀ ਲੜਕੀ ਗੀਤਾ ਦੇ ਲਈ ਸਰਕਾਰ ਗਰਮੀਆਂ ਦੇ ਬਾਅਦ ਇੱਕ ਟ੍ਰੇਨ ਦਾ ਇੰਤਜ਼ਾਮ ਕਰੇਗੀ ਤਾਂ ਕਿ ਉਸ ਦੇ ਰਿਸ਼ਤੇਦਾਰਾਂ ਨੂੰ ਖੋਜਣ ਵਿੱਚ ਉਸ ਦੀ ਮਦਦ ਕੀਤੀ ਜਾ ਸਕੇ। ਵਿਦੇਸ਼ ਮੰਤਰਾਲੇ ਨੇ ਇਸ ਦਾ ਐਲਾਨ ਕੀਤਾ ਹੈ। ਸੁਰੱਖਿਆ ਬਲਾਂ ਦੇ ਉੱਤੇ ਹਮਲੇ ਕਰਦੇ ਹੋਏ ਅੱਤਵਾਦੀਆਂ ਨੇ ਸ਼ੁੱਕਰਵਾਰ ਰਾਤ ਫਿਰ ਤੋਂ ਇੱਕ ਹਮਲਾ ਕਰ ਦਿੱਤਾ। ਇਹ ਹਮਲਾ ਪੁਲਵਾਮਾ ਜ਼ਿਲ੍ਹੇ ਦੇ ਲਿਤੇਰ ਵਿੱਚ CRPF ਦੇ ਕੈਂਪ ਤੇ ਕੀਤਾ ਗਿਆ। ਇਸ ਦੌਰਾਨ ਕੈਂਪ ਦੇ ਉੱਤੇ ਗ੍ਰਨੇਡਾਂ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ 4 ਜਵਾਨ ਜ਼ਖਮੀ ਹੋ ਗਏ। ਇਸ ਤੋਂ ਪਹਿਲਾਂ ਪਿਛਲੇ ਹਫ਼ਤੇ ਵੀ ਸੈਨਾ ਦੇ ਕਾਫਲੇ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ ਗਿਆ ਸੀ, ਜਿਸ ਵਿੱਚ 8 ਜਵਾਨ ਸ਼ਹੀਦ ਹੋ ਗਏ ਸਨ।